ਜਿਵੇਂ ਹੁਣ ਰਵਨੀਤ ਬਿੱਟੂ ਪਿਛਲੇ ਜੱਦਾ ਜਾ ਕੇ ਇਹ ਭਾਜਪਾ 'ਚ ਰਲਿਆ, ਉਦੋਂ ਦੀ ਇਹਦੀਆਂ ਸਟੇਟਮੈਂਟਾਂ ਪੜ੍ਹੋ ਤੁਸੀਂ, ਉਹ ਸਟੇਟਮੈਂਟਾਂ ਤੋਂ ਇਹ ਸਪਸ਼ਟ ਸੰਕੇਤ ਹੋ ਰਿਹਾ ਸੀ ਕਿ ਇਹ ਰਵਨੀਤ ਬਿੱਟੂ ਮਿੰਨੀ ਬਿੱਟਾ ਬਣ ਚੱਲਿਆ। ਦੇਖੋ ਤੁਸੀਂ, ਜਿਹੜਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਲੁਧਿਆਣੇ ਆ ਕੇ ਕਹਿ ਕੇ ਗਿਆ, ਕਹਿੰਦਾ ਤੁਸੀਂ ਇਹਨੂੰ ਜਿਤਾਓ, ਮੈਂ ਇਹਨੂੰ ਬੜਾ ਬੰਦਾ ਬਣਾਊਂਗਾ। ਵੱਡਾ ਬੰਦਾ ਕਿਵੇਂ ਬਣਾਉਂਦੇ ਨੇ ਜੀ? ਜਿਹੜਾ ਜਿਹੜਾ ਸਿੱਖਾਂ ਦੇ, ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਉਚੇਚੇ ਤੌਰ ਤੇ ਪੰਜਾਬ ਦੀ ਸਟੇਟ ਦੇ ਜਿਹੜਾ ਖਿਲਾਫ ਪੂਰਾ ਕੂੜ ਪ੍ਰਚਾਰ ਕਰੇ, ਉਹ ਉਹਨਾਂ ਦਾ ਮਨਪਸੰਦ ਬਣਦਾ। ਚਾਹੇ ਸੁਖਦੇਵ ਢੀਂਡਸਾ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਵੇ, ਬਲਵਿੰਦਰ ਭੂੰਦੜ ਹੋਵੇ, ਸਾਰੇ ਤਰਲੋ ਮੱਛੀ ਅਖੀਰ ਤੱਕ ਹੁੰਦੇ ਰਹੇ। ਲੋਕਾਂ ਨੇ ਇਹਨਾਂ ਨੂੰ ਮੰਨਿਆ ਹੀ ਨਹੀਂ ਅਕਾਲੀ। ਨਾ ਮੰਨਣ ਦੇ ਕਾਰਨ ਦੂਜੇ ਬੰਨੇ ਤਾਂ ਹੀ ਦੇਖੋ ਤੁਸੀਂ ਪਿੰਡਾਂ 'ਚੋਂ ਵੋਟ ਨਹੀਂ ਇਹਨਾਂ ਨੂੰ ਪਈ, ਉਹ ਇਸ ਕਰਕੇ ਨਹੀਂ ਪਈ, ਭਾਜਪਾ ਉੱਪਰ ਨੂੰ ਚੜ੍ਹ ਗਈ। ਹੁਣ ਉਹਨਾਂ ਨੇ ਬਾਦਲ ਦਲ ਕਰਕੇ ਉਹਨੂੰ ਵੋਟਾਂ ਨਹੀਂ ਪਾਈਆਂ, ਸਿੱਧੀਆਂ ਭਾਜਪਾ ਨੂੰ ਪਾਈਆਂ ਨੇ, ਜਿਹਦੀ ਉਹਦੇ ਪਰਸੈਂਟੇਜ ਵੱਧ ਗਈ। ਉਹਦੀ ਉਹ ਜੂਨੀਅਰ ਟੀਮ ਕਹਿ ਰਹੀ ਹੈ ਕਿ ਬਾਦਲ ਸਾਹਿਬ ਤੁਹਾਡੀ ਪ੍ਰਧਾਨਗੀ 'ਚ ਨਹੀਂ ਪੰਥ ਉੱਠਦਾ, ਨਹੀਂ ਅਕਾਲੀ ਤੁਰਦੇ ਸਾਡੇ ਨਾਲ, ਪਿੰਡਾਂ ਦੇ ਜਿਹੜੇ ਟਕਸਾਲੀ ਅਕਾਲੀ ਨੇ, ਇਸ ਕਰਕੇ ਤੁਸੀਂ ਕਿਰਪਾ ਕਰਕੇ ਛੱਡ ਦਿਓ। kangana ranaut, ਸਾਡੇ ਇੱਕ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਕੁੜੀ ਤਾਂ ਪਹਿਲੇ ਹੀ ਮਾਨ ਨਹੀਂ ਸੀ, ਹੁਣ ਤਾਂ ਇਹਦੇ ਗੋਦੀ ਮੁੰਡਾ ਹੋ ਗਿਆ। ਚੈਕਿੰਗ ਕਰਾਉਣ ਦੀ ਬਜਾਏ kangana ranaut ਨੇ ਉਹ ਜਿਹੜੀ ਕੁਲਵਿੰਦਰ ਕੌਰ ਵਰਦੀ ਧਾਰੀ ਹੈ, ਉਹ ਉਹਨੂੰ ਉਹਨੂੰ ਟੱਚ ਕਰਕੇ ਗਿਆ ਵੀ ਤੂੰ ਕੌਣ ਹੁੰਨੀ ਹੈ। ਉਹ ਉਹ ਕੁੜੀ ਤੇ ਪਰਚਾ ਦਰਜ ਕਰਨ ਦੀ ਕੀ ਲੋੜ ਪੈ ਗਈ ਤੀ ਜੀ? ਹਾਲੇ ਜਾਂਚ ਨਹੀਂ ਹੋਈ, ਕੋਈ ਹੋਰ ਨਹੀਂ, ਜਾਂ ਦੋਨਾਂ ਤੇ ਕਰਦੇ। ਧੱਕੇ ਦੇ ਕਾਰਨ ਜਿਹੜਾ ਵੀ ਪੰਜਾਬੀਆਂ ਨਾਲ ਪੰਗਾ ਲਊਗਾ, ਜਿਹੜਾ ਇਹਨਾਂ ਨਾਲ ਧੱਕਾ ਕਰੂਗਾ, ਉਹਦੇ ਪਿੱਛੇ ਸਾਰਾ ਹਜੂਮ ਖੜਦਾ ਹੀ ਖੜਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੇ ਵਿੱਚ ਭਾਜਪਾ ਰਵਨੀਤ ਸਿੰਘ ਬਿੱਟੂ ਦੇ ਰੂਪ ਵਿੱਚ ਨਵਾਂ ਬਿਰਤਾਂਤ ਸਿਰਜਣ ਜਾ ਰਹੀ ਹੈ, ਕਿਉਂਕਿ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਦਾ ਹੁੰਗਾਰਾ ਭਾਜਪਾ ਨੂੰ ਮਿਲਿਆ, ਚਾਹੇ ਵੋਟ ਸ਼ੇਅਰ ਦੇ ਰੂਪ ਵਿੱਚ ਹੋਵੇ, ਉਸ ਤੋਂ ਬਾਅਦ ਭਾਜਪਾ ਹੁਣ ਬੂਸਟ ਕਰਨਾ ਚਾਹੁੰਦੀ ਹੈ ਕਿ ਆਖਰ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਜਾਂ ਪੰਜਾਬ ਦੇ ਵਿੱਚ ਭਾਜਪਾ ਕਿਸ ਤਰ੍ਹਾਂ ਸਿਨੈਰੀਓ ਸਿਰਜ ਸਕਦੀ ਹੈ ਜਿਸ ਦੇ ਨਾਲ ਵੀਹ ਸੌ ਸਤਾਈ ਉਹਨਾਂ ਨੂੰ ਨੇੜੇ ਲੱਗੇ, ਵੀਹ ਸੌ ਸਤਾਈ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਠੀਕ ਰਹਿ ਸਕੇ। ਇਸ ਬਾਬਤ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰ ਰਵਨੀਤ ਸਿੰਘ ਬਿੱਟੂ ਦੀ ਹੀ ਚੋਣ ਕਿਉਂ ਕੀਤੀ ਗਈ। ਬਹੁਤ ਸਾਰੇ ਸਿੱਖ ਚਿਹਰੇ ਭਾਜਪਾ ਦੇ ਵਿੱਚ ਵੀ ਨੇ, ਜਾਂ ਰਵਨੀਤ ਸਿੰਘ ਬਿੱਟੂ ਉਹਨਾਂ ਦੀ ਪਸੰਦ ਕਿਉਂ ਬਣਿਆ? ਰਵਨੀਤ ਸਿੰਘ ਬਿੱਟੂ ਨੂੰ ਵੱਡੀ ਹਾਰ ਚੋਣਾਂ ਦੇ ਵਿੱਚ ਮਿਲਦੀ ਹੈ ਤਾਂ ਉਸ ਤੋਂ ਬਾਅਦ ਉਹ ਰਾਜ ਮੰਤਰੀ ਬਣ ਚੁੱਕੇ ਹੈ ਤੇ ਕਿਹਾ ਜਾ ਰਿਹਾ ਕਿ ਰਵਨੀਤ ਸਿੰਘ ਬਿੱਟੂ ਤੇ ਵੱਡਾ ਦਾਅ ਭਾਜਪਾ ਖੇਡਣ ਜਾ ਰਹੀ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ, ਸਾਡੇ ਨਾਲ ਪਰਮਜੀਤ ਸਿੰਘ ਸੌਲੀ ਨੇ। ਸੌਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਨਵੇਂ ਰੂਪ ਵਿੱਚ ਭਾਜਪਾ ਆਪਣੀ ਖੇਡ ਖੇਡਣ ਜਾ ਰਹੀ ਹੈ? ਲੱਗਦਾ ਕਿ ਰਵਨੀਤ ਸਿੰਘ ਬਿੱਟੂ ਦੇ ਉੱਤੇ ਜਿਹੜਾ ਦਾਅ ਭਾਜਪਾ ਖੇਡਣ ਜਾ ਰਹੀ ਹੈ ਸਿੱਖ ਚਿਹਰੇ ਦੇ ਰੂਪ ਵਿੱਚ, ਤਾਂ ਲੱਗਦਾ ਕਿ ਉਸ ਦਾ ਵੱਡਾ ਲਾਭ ਭਾਜਪਾ ਨੂੰ ਪੰਜਾਬ ਦੇ ਵਿੱਚ ਹੋ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਦੀ ਸਾਹਿਬ, ਜਿਹੜੀ ਦਿੱਲੀ ਹੈ ਨਾ, ਦਿੱਲੀ ਇਹ ਪਹਿਲੀ ਦਫਾ ਨਹੀਂ ਸਾਡੇ ਨਾਲ ਕਰਨ ਲੱਗੀ, ਲੰਮੇ ਅਰਸੇ ਤੋਂ ਇਹੀ ਤਜਰਬੇ ਕਰੀ ਜਾ ਰਹੀ ਹੈ। ਚਾਹੇ ਉੱਥੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਚੇਚੇ ਤੌਰ ਤੇ ਸਿੱਖਾਂ ਚੋਂ ਪਗੜੀ ਧਾਰੀ ਉਹ ਬੰਦਾ ਲੈਣਾ ਜਿਹੜਾ ਸਾਰਿਆਂ ਨਾਲੋਂ ਵੱਧ ਮੋਟਾ ਪ੍ਰਚਾਰ ਕਰਦਾ ਹੋਵੇ ਸਿੱਖਾਂ ਦੇ, ਪੰਜਾਬੀਆਂ ਦੇ ਖਿਲਾਫ। ਜਿਵੇਂ ਹੁਣ ਰਵਨੀਤ ਬਿੱਟੂ ਪਿਛਲੇ ਜੱਦਾ ਜਾ ਕੇ ਇਹ ਭਾਜਪਾ 'ਚ ਰਲਿਆ, ਉਦੋਂ ਦੀ ਇਹਦੀ ਸਟੇਟਮੈਂਟਾਂ ਪੜ੍ਹੋ ਤੁਸੀਂ, ਉਹ ਸਟੇਟਮੈਂਟਾਂ ਤੋਂ ਇਹ ਸਪਸ਼ਟ ਸੰਕੇਤ ਹੋ ਰਿਹਾ ਸੀ ਕਿ ਇਹ ਰਵਨੀਤ ਬਿੱਟੂ ਮਿੰਨੀ ਬਿੱਟਾ ਬਣ ਚੱਲਿਆ। ਮਿੰਨੀ ਬਿੱਟਾ ਬਣਾ ਕੇ ਇਹਨੂੰ ਵਰਤਣਾ ਚਾਹੁੰਦੀ ਆ ਭਾਜਪਾ। ਹੁਣ ਤਾਂ ਮਿੰਨੀ ਬਿੱਟੇ ਤੋਂ ਵੀ ਟਪਾ ਲੈਣਗੇ ਇਹਨੂੰ ਕਿ ਹਾਰੇ ਹੋਏ ਨੂੰ ਰਾਜ ਮੰਤਰੀ ਬਣਾ ਲੈਣਾ, ਬਣਾ ਕੇ ਉਹ ਤੋਂ ਸਿਰਫ ਸੰਕੇਤ ਦੇਖੋ ਤੁਸੀਂ, ਜਿਹੜਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਲੁਧਿਆਣੇ ਆ ਕੇ ਕਹਿ ਕੇ ਗਿਆ, ਕਹਿੰਦਾ ਤੁਸੀਂ ਇਹਨੂੰ ਜਿਤਾਓ, ਮੈਂ ਇਹਨੂੰ ਬੜਾ ਬੰਦਾ ਬਣਾਊਂਗਾ। ਵੱਡਾ ਬੰਦਾ ਬਣਨ ਚੱਲਿਆ ਉਹ। ਵੱਡਾ ਬੰਦਾ ਕਿਵੇਂ ਬਣਾਉਂਦੇ ਨੇ ਜੀ? ਜਿਹੜਾ ਜਿਹੜਾ ਸਿੱਖਾਂ ਦੇ, ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਉਚੇਚੇ ਤੌਰ ਤੇ ਪੰਜਾਬ ਦੀ ਸਟੇਟ ਤੇ ਜਿਹੜਾ ਖਿਲਾਫ ਪੂਰਾ ਕੂੜ ਪ੍ਰਚਾਰ ਕਰੇ, ਉਹ ਉਹਨਾਂ ਦਾ ਮਨਪਸੰਦ ਬਣਦਾ। ਉਹਨਾਂ 'ਚ ਉਹਨਾਂ ਨੇ ਇੱਕੋ ਇੱਕ ਚਿਹਰਾ ਦੇਖਿਆ ਰਵਨੀਤ ਬਿੱਟੂ ਦਾ।
SukhbirsinghBadal ਨੇ ਇਸ ਵਾਰੀ ਗੱਠਜੋੜ ਤਾਂ ਕੀਤਾ ਨਹੀਂ, ਪਰੰਤੂ ਹੁੰਗਾਰਾ ਵੀ ਉਸ ਢੰਗ ਦਾ ਨਹੀਂ ਮਿਲਿਆ ਜਿਸ ਢੰਗ ਨਾਲ ਮਿਲਣਾ ਚਾਹੀਦਾ ਸੀ। ਕਿ ਅਕਸਰ ਹੀ ਪੰਜਾਬ ਦੇ ਲੋਕ ਸਿਆਸਤਦਾਨ ਜ਼ਿਆਦਾ ਰੌਲਾ ਪਾਉਂਦੇ ਆ ਕਿ ਇਹ ਗੱਠਜੋੜ ਕਰ ਲੈਂਦੇ ਆ, ਇਹਨਾਂ ਦਾ ਗੱਠਜੋੜ ਅੰਦਰੂਨੀ ਤੌਰ ਤੇ ਹੋਇਆ ਪਿਆ, ਜੇ ਨਹੀਂ ਕੀਤਾ ਤਾਂ ਵੀ ਇਹ ਅੰਦਰੋਂ ਇਕੱਠੇ ਆ। ਸੁਖਬੀਰ ਸਿੰਘ ਬਾਦਲ ਨੇ ਵੱਖਰੀ ਲਕੀਰ ਖਿੱਚੀ ਤਾਂ ਉਹ ਵੀ ਕਿਤੇ ਨਾ ਕਿਤੇ ਚੁੱਭਦੀ ਨਜ਼ਰ ਆ ਰਹੀ ਹੈ। ਜੇ ਹੁਣ ਗੱਠਜੋੜ ਛੱਡ ਹੀ ਦਿੱਤਾ ਉਹਨਾਂ ਨੇ, ਪਰੰਤੂ ਹੁਣ ਇਸ ਗੱਲ ਦਾ ਰਾਗ ਅਲਾਪਣ ਦਾ ਲਾਭ ਕੀ ਹੈ?
ਸੁਖਬੀਰ ਬਾਦਲ ਨੇ, ਤੁਸੀਂ ਕਹਿੰਦੇ ਹੋ ਵੀ ਉਹ ਛੱਡਤਾ, ਉਹਦੀ ਜਿੰਨੀ ਜੂਨੀਅਰ ਟੀਮ ਹੈ ਸੁਖਬੀਰ ਬਾਦਲ ਦੀ, ਚਾਹੇ ਸੁਖਦੇਵ ਢੀਂਡਸਾ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਵੇ, ਬਲਵਿੰਦਰ ਭੂੰਦੜ ਹੋਵੇ, ਸਾਰੇ ਤਰਲੋ ਮੱਛੀ ਅਖੀਰ ਤੱਕ ਹੁੰਦੇ ਰਹੇ। ਸਾਰਾ ਤੁਹਾਡਾ ਮੀਡੀਆ ਇਹ ਕਹਿੰਦਾ ਰਿਹਾ ਹੁਣ ਐਲਾਨ ਹੋਇਆ, ਹੁਣ ਹੋਇਆ ਨੌ ਮਾਸ ਦੇ ਰਿਸ਼ਤੇ ਵਾਲਿਆਂ ਨਾਲ। ਫਿਰ ਉੱਥੇ ਲੋਕਾਂ ਦਾ ਕਸੂਰ ਥੋੜ੍ਹਾ ਹੈ, ਲੋਕਾਂ ਨੇ ਇਹਨਾਂ ਨੂੰ ਮੰਨਿਆ ਹੀ ਨਹੀਂ। ਅਕਾਲੀ ਨਾ ਮੰਨਣ ਦੇ ਕਾਰਨ ਦੂਜੇ ਬੰਨੇ ਤਾਂ ਹੀ ਦੇਖੋ ਤੁਸੀਂ ਪਿੰਡਾਂ 'ਚੋਂ ਵੋਟ ਨਹੀਂ ਇਹਨਾਂ ਨੂੰ ਪਈ, ਉਹ ਇਸ ਕਰਕੇ ਨਹੀਂ ਪਈ, ਭਾਜਪਾ ਉੱਪਰ ਨੂੰ ਚੜ੍ਹ ਗਈ। ਇਹ ਸੋਚ ਲਿਆ ਪਿੰਡਾਂ ਦੇ ਲੋਕਾਂ ਨੇ ਵੀ, ਸ਼ਹਿਰ ਦੇ ਮੁਹਾਜਰਾਂ ਨੇ, ਬਿਜ਼ਨਸਮੈਨ ਲੋਕਾਂ ਨੇ ਵੀ ਯਾਰ ਫਿਰ ਬਾਦਲਾਂ ਨੂੰ ਕਿਉਂ ਵੋਟ ਪਾਉਣੀ, ਆਪਾਂ ਸਿੱਧੀ ਭਾਜਪਾ ਨੂੰ ਪਾਓ। ਜੇ ਅੱਜ ਤੱਕ ਭਾਜਪਾ ਨਹੀਂ ਹੁੰਦੀ ਸੀ ਉਦੋਂ ਲੋਕ ਬਾਦਲਾਂ ਨੂੰ ਵੋਟ ਪਾਉਂਦੇ ਸੀ, ਹੁਣ ਉਹਨਾਂ ਨੇ ਬਾਦਲ ਦਲ ਕਰਕੇ ਉਹਨੂੰ ਵੋਟਾਂ ਨਹੀਂ ਪਾਈਆਂ, ਸਿੱਧੀ ਭਾਜਪਾ ਨੂੰ ਪਾਈਆਂ ਨੇ, ਜਿਹਦੀ ਉਹਦੇ ਪਰਸੈਂਟੇਜ ਵੱਧ ਗਈ।
ਪਰ ਜੇ ਦੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਜਿਸ ਢੰਗ ਨਾਲ ਬਠਿੰਡੇ ਵਾਲੀ ਸੀਟ ਜਿੱਤੇ ਹੈ, ਬੇਸ਼ੱਕ ਬਹੁਤ ਸਾਰੀਆਂ ਸੀਟਾਂ ਅਕਾਲੀ ਦਲ ਨੇ ਹਾਰ ਲਈਆਂ ਹੋਣ, ਪਰ ਕਿਤੇ ਨਾ ਕਿਤੇ ਹੁਣ ਇਸ ਗੱਲ ਦੀ ਆਵਾਜ਼ ਉੱਠ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਤੇ ਫਿਰ ਆਖਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਸਾਂਭੇ ਕਿਹੜਾ?
ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਨਾ ਤਾਂ ਮੇਰੇ ਕਹੇ ਤੋਂ ਸੁਖਬੀਰ ਨੇ ਬਾਦਲ ਛੱਡਣੀ ਹੈ ਪ੍ਰਧਾਨਗੀ, ਨਾ ਕਾਂਗਰਸ ਦੇ ਕਹੇ ਤੋਂ, ਨਾ ਕਿਸੇ ਹੋਰ ਦੇ। ਉਹਦੀ ਉਹ ਜੂਨੀਅਰ ਟੀਮ ਕਹਿ ਰਹੀ ਹੈ ਕਿ ਬਾਦਲ ਸਾਹਿਬ ਤੁਹਾਡੀ ਪ੍ਰਧਾਨਗੀ 'ਚ ਨਹੀਂ ਪੰਥ ਉੱਠਦਾ, ਨਹੀਂ ਅਕਾਲੀ ਤੁਰਦੇ ਸਾਡੇ ਨਾਲ, ਪਿੰਡਾਂ ਦੇ ਜਿਹੜੇ ਟਕਸਾਲੀ ਅਕਾਲੀ ਨੇ, ਇਸ ਕਰਕੇ ਤੁਸੀਂ ਕਿਰਪਾ ਕਰਕੇ ਛੱਡ ਦਿਓ। ਸੈਕੰਡਲੀ ਤੁਸੀਂ ਕਿਹਾ ਬਠਿੰਡੇ ਵਾਲੀ ਸੀਟ, ਬਠਿੰਡੇ ਵਾਲੀ ਸੀਟ ਤਾਂ ਜੱਗ ਜ਼ਾਹਰ ਹੈ, ਉਹ ਸੀਟ ਜਿੱਤੀ ਨਹੀਂ ਗਈ, ਉਹ ਮੁੱਲ ਲਈ ਗਈ ਹੈ। ਉਹ ਮੁੱਲ ਲਈ ਹੋਈ ਸੀਟ ਨੂੰ ਤੁਸੀਂ ਕਿਵੇਂ ਮੁਕਾਬਲਾ ਕਰੋਗੇ? ਜੇ ਅੱਜ ਵੀ ਸੁਖਬੀਰ ਬਾਦਲ ਇਮਾਨਦਾਰ ਹੈ ਤਾਂ ਆਪਦੇ ਕਿਸੇ ਚਹੇਤੇ ਨੂੰ ਅੱਗੇ ਲਾ ਲਵੇ ਔਰ ਸਪੈਸ਼ਲ ਕੋਈ ਕਮੇਟੀ ਬਣਾ ਕੇ ਘੋਖ ਕਰੇ, ਉਹਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਕੀ ਕਾਰਨ ਹੈ, ਕਿਉਂ ਨਹੀਂ ਸਾਤੋਂ ਲੋਕ ਦੂਰ ਜਾ ਰਹੇ ਨੇ, ਕਿਉਂ ਨਹੀਂ ਸਾਨੂੰ ਵੋਟਾਂ ਪਾ ਰਹੇ।
ਇੱਕ ਚਪੇੜ ਦਾ ਜ਼ਿਕਰ ਜ਼ਰੂਰ ਕਰਾਂਗੇ। ਕਾਫੀ ਦਿਨਾਂ ਤੋਂ ਇਸ ਗੱਲ ਦਾ ਜਿਹੜਾ ਰੌਲਾ ਜਿਹੜਾ ਪੈ ਰਿਹਾ ਕਿ ਹਵਾਈ ਹਵਾਈ ਅੱਡੇ ਦੇ ਉੱਤੇ kangana ranaut ਨੂੰ ਚਪੇੜ ਮਾਰੀ ਗਈ ਹੈ। ਚਪੇੜ ਦਾ ਖੜਾਕ ਕੁਝ ਸਿਆਸਤਦਾਨਾਂ ਤੱਕ ਪੁੱਜਿਆ। ਆਖਰ ਉਸ ਖੜਾਕ ਦੇ ਨਾਲ ਉਹਨਾਂ ਸਿਆਸਤਦਾਨਾਂ ਦੇ ਕੰਨ ਕਿਉਂ ਨਹੀਂ ਖੁੱਲੇ ਜਿਹੜੇ ਮੋਦੀ ਦਾ ਵਿਰੋਧ ਕਰਦੇ ਆ, ਜਿਹੜੇ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਆ? ਆਖਰ ਪੂਰਾ ਮਾਮਲਾ ਹੈ ਕੀ ਹੈ? ਕਹਾਣੀ ਤਾਂ ਇਹ ਵੀ ਕਹੀ ਜਾ ਰਹੀ ਹੈ ਕਿ ਇਹ ਸਾਰੀ ਕਹਾਣੀ ਸਕ੍ਰਿਪਟਡ ਹੈ ਤੇ ਇਸ ਕਹਾਣੀ ਦੇ ਪਿੱਛੇ ਕੋਈ ਨਾ ਕੋਈ ਕੁਲਵਿੰਦਰ ਕੌਰ ਨੂੰ ਗਾਈਡ ਕਰ ਰਿਹਾ। ਇਸੇ ਕਰਕੇ ਕੁਲਵਿੰਦਰ ਕੌਰ ਨੇ ਉਹ ਕੁਝ ਕੀਤਾ ਜੋ ਕੁਝ ਦਿਖਾਇਆ ਗਿਆ, ਤੇ ਜਿਸ ਤੋਂ ਬਾਅਦ ਚਪੇੜ ਜਿਹੜੀ ਹੈ ਉਹ ਪੰਜਾਬੀਆਂ ਨੂੰ ਇੰਨੀ ਟੁੰਬ ਗਈ ਕਿ ਸੋਸ਼ਲ ਮੀਡੀਆ ਤੇ ਚਪੇੜ ਦੇ ਖੜਾਕ ਜਿਹੜੇ ਆ ਉਹ ਹੁਣ ਤੱਕ ਆ ਰਹੇ।
kangana ranaut ਜਿਹਦੇ ਨਾਲ ਉਹਦਾ ਪੰਗਾ ਪਿਆ, ਉਹ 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 ਲੇਡੀਜ਼ ਹੈ ਜਿਹੜੀ ਹਮੇਸ਼ਾ ਵਾਦ ਵਿਵਾਦ 'ਚ ਰਹਿੰਦੀ ਹੈ, ਜਿਹਨੇ ਪੰਜਾਬ ਦੇ ਕੀ ਕਿਸੇ ਵੀ ਦੇਸ਼ ਦੇ ਭਲੇ ਦੀ ਗੱਲ ਅੱਜ ਤਾਈਂ ਕੀਤੀ ਉਹ ਨਹੀਂ। ਉਹ ਕੀ ਕਹਿੰਦੀ ਰਹੀ, ਜਿਹੜਾ ਅੰਨਦਾਤਾ ਹੈ ਉਹ ਇਕੱਲਾ ਪੰਜਾਬ ਦਾ ਨਹੀਂ ਹੈ, ਸਾਰੇ ਹੈ ਕਿਸਾਨ। ਕਿਸਾਨਾਂ ਨੂੰ, ਅੰਨਦਾਤੇ ਨੂੰ ਜਿਹੜੀ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਤਰ੍ਹਾਂ ਤਰ੍ਹਾਂ ਦੇ ਨਾਂ ਦੇ ਸਕਦੀ ਆ ਉਹ ਲੇਡੀਜ਼। ਉਦੋਂ ਵੀ ਉਦੋਂ ਵੀ ਲੋਕਾਂ ਨੇ ਉਹਦਾ ਠੋਕ ਕੇ ਵਿਰੋਧ ਕੀਤਾ, ਅੱਜ ਵੀ ਇਸ ਕਰਕੇ ਕਰਦੇ ਨੇ ਕਿ kangana ranaut, ਸਾਡੇ ਇੱਕ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਕੁੜੀ ਤਾਂ ਪਹਿਲੇ ਹੀ ਮਾਨ ਨਹੀਂ ਸੀ, ਹੁਣ ਤਾਂ ਇਹਦੇ ਗੋਦੀ ਮੁੰਡਾ ਹੋ ਗਿਆ, ਹੁਣ ਤਾਂ ਇਹ ਮੈਂਬਰ ਪਾਰਲੀਮੈਂਟ ਬਣ ਗਈ kangana ranaut. ਜਦੋਂ ਉੱਥੇ ਆਈ ਹੈ ਉਹ ਗੱਲ ਕੀ ਸੀ, ਉਹਨੂੰ ਇਹ ਕਿਹਾ ਵੀ ਮੈਡਮ ਤੁਹਾਡਾ ਆਹ ਟਰੇ ਦੇ ਵਿੱਚ ਪਾਓ ਸਮਾਨ, ਚੈੱਕ ਹੋਣਾ, ਚੈੱਕ ਦੇ ਚਾਹੇ ਪਰਸ 'ਚ ਚਾਹੇ ਮੋਬਾਈਲ ਸੀ। ਉਹਨੇ ਉੱਥੇ ਟਕਰਾ ਚ ਆਈ, ਮੈਂ ਕਹਿੰਦੀ ਮੈਂ ਤਾਂ ਮੈਂਬਰ ਪਾਰਲੀਮੈਂਟ ਬਣ ਕੇ ਆਈ ਹਾਂ, ਤੂੰ ਕੌਣ ਆ? ਫਿਰ ਉਹਨੇ ਉਹਨੇ ਜਾ ਉਦੋਂ ਕਿਹਾ ਵੀ ਸੌਰੀ ਮੈਡਮ, ਵੀ ਇਹ ਤਾਂ ਸਾਰਿਆਂ ਦੀ ਚੈਕਿੰਗ ਹੁੰਦੀ ਆ, ਕਰਾਉਣੀ ਪੈਣੀ ਆ। ਚੈਕਿੰਗ ਕਰਾਉਣ ਦੀ ਬਜਾਏ kangana ranaut ਨੇ ਉਹ ਜਿਹੜੀ ਕੁਲਵਿੰਦਰ ਕੌਰ ਵਰਦੀ ਧਾਰੀ ਹੈ, ਉਹ ਉਹਨੂੰ ਉਹਨੂੰ ਟੱਚ ਕਰਕੇ ਗਿਆ ਵੀ ਤੂੰ ਕੌਣ ਹੁੰਨੀ ਹੈ। ਜਦ ਉਹਨਾਂ ਦੀ ਨੇਮ ਪਲੇਟ ਪੜ੍ਹੀ, ਉੱਥੋਂ ਉਹਨੂੰ ਗੁੱਸਾ ਕੌਰ ਭੜਕੀ ਆ ਗਿਆ, ਕਹਿੰਦੇ ਹੂ ਖਾਲਿਸਤਾਨ, ਤੁਸੀਂ ਖਾਲਿਸਤਾਨੀ ਹੋ ਫਲਾਣੇ, ਪਤਾ ਨਹੀਂ ਕੀ ਕੀ ਉਹ ਭੜਕ ਕੇ ਬੋਲਣ ਲੱਗੀ। ਫਿਰ ਇਹਦੇ 'ਚ ਤਾਂ ਬਈ ਹੁਣ ਹੱਥੋਂ ਪਾਈ ਤਾਂ ਹੋਣਾ ਹੀ ਆ।
ਪਰ ਲੋਕ ਤਾਂ ਇਹ ਗੱਲ ਵੀ ਕਹਿ ਰਹੇ ਆ ਕਿ ਜੇ kangana ranaut ਇੱਕ ਐਕਟਰ ਹੈ, ਉਹ ਡਾਇਲੌਗ ਬੋਲਦੀ ਹੈ, ਹਰ ਗੱਲ 'ਚ ਡਾਇਲੌਗ ਬੋਲ ਜਾਂਦੀ ਹੈ, ਜਾਂ ਹਮੇਸ਼ਾ ਹੀ ਕੁਛ ਉਹਦੇ ਜਿਹੜੇ ਬਿਆਨ ਵਿਵਾਦਿਤ ਹੁੰਦੇ ਆ, ਪੰਜਾਬ ਨਾਲ ਸੰਬੰਧਿਤ ਹੁੰਦੇ ਆ, ਜਿਹੜੇ ਪੰਜਾਬੀਆਂ ਨੂੰ ਚੁੱਭਦੇ ਆ। ਜੇ kangana ranaut ਸਿਆਣੀ ਨਹੀਂ ਹੈਗੀ ਤੇ ਫਿਰ ਪੰਜਾਬੀ ਸਿਆਣੇ ਬਣ ਜਾਣ, ਉਹਨਾਂ ਨੂੰ ਐਡਾ ਪ੍ਰਚਾਰ ਕਰਨ ਦੀ ਕੀ ਲੋੜ ਪੈ ਗਈ ਕਿ ਸਾਰਾ ਪੰਜਾਬ ਹੀ ਜਾ ਕੇ ਕੁਲਵਿੰਦਰ ਕੌਰ ਦੇ ਪਿੱਛੇ ਖੜ ਗਿਆ?
ਤਾਂ ਪਈ ਹੈ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਚੱਕ ਕੇ ਛੋਟੀ ਜੀ ਗੱਲ ਪਿੱਛੇ ਡਿਬਰੂਗੜ੍ਹ ਜੇਲ੍ਹ 'ਚ ਬਾਹਰ ਸਿੱਟੇ ਨੇ, ਜਿਵੇਂ ਪੰਜਾਬ 'ਚ ਜੇਲ੍ਹਾਂ ਨਹੀਂ ਹੁੰਦੀਆਂ, ਇਸੇ ਤਰ੍ਹਾਂ ਗੱਲ ਛੋਟੀ ਹੈ, ਵੱਡੀ ਬਣਾਈ ਹੈ ਏਜੰਸੀਆਂ ਨੇ, ਵੱਡੀ ਬਣਾਈ ਹੈ ਸਰਕਾਰ ਦੇ ਇਸ਼ਾਰੇ ਤੇ, ਪੰਜਾਬ ਦੀ ਤੇ ਵੀ ਕੇਂਦਰੀ ਦੀ ਤੇ ਮੈਂ ਦੋਸ਼ ਲਾ ਰਿਹਾ। ਕਾਰਨ ਕੀ ਹੈ? ਉਹ ਉਹ ਕੁੜੀ ਤੇ ਪਰਚਾ ਦਰਜ ਕਰਨ ਦੀ ਕੀ ਲੋੜ ਪੈ ਗਈ ਤੀ ਜੀ? ਹਾਲੇ ਜਾਂਚ ਨਹੀਂ ਹੋਈ, ਕੋਈ ਹੋਰ ਨਹੀਂ, ਜਾਂ ਦੋਨਾਂ ਤੇ ਕਰਦੇ, ਉਹਦੇ ਤੇ ਉਹਦੇ ਤੇ ਕਰਦੇ ਵੀ ਵਰਦੀ 'ਚ ਵਰਦੀ ਨੂੰ ਟੱਚ ਕੀਤਾ, ਡਿਊਟੀ ਦੇ ਵਿੱਚ ਵਿਘਨ ਪਾਇਆ, kangana ranaut ਤੇ ਵੀ ਬਰਾਬਰ ਕਰਦੇ, ਬਿਲਕੁਲ ਸਾਨੂੰ ਗੁੱਸਾ ਨਹੀਂ ਸੀ ਆਉਣਾ। ਜਦ ਇੱਕੋ ਧੀ ਤੇ ਜਿਹੜੀ ਸਹੀ ਡਿਊਟੀ ਕਰਦੀ ਹੈ, ਉਹਦੇ ਉਹਦੇ ਅਫਸਰ ਵੀ ਬੋਲ ਰਹੇ ਨੇ ਵੀ ਇਹ ਤਾਂ ਗਲਤੀ ਨਹੀਂ, ਫਿਰ ਅਫਸਰਾਂ ਦੀ ਵੀ ਨਹੀਂ ਮੰਨੀ ਜਾ ਰਹੀ, ਇਸ ਤੋਂ ਵੱਧ ਹੋਰ ਧੱਕਾ ਕੀ ਹੋਊਗਾ? ਧੱਕੇ ਦੇ ਕਾਰਨ ਜਿਹੜਾ ਵੀ ਪੰਜਾਬੀਆਂ ਨਾਲ ਪੰਗਾ ਲਊਗਾ, ਜਿਹੜਾ ਇਹਨਾਂ ਨਾਲ ਧੱਕਾ ਕਰੂਗਾ, ਉਹਦੇ ਪਿੱਛੇ ਸਾਰਾ ਹਜੂਮ ਖੜਦਾ ਹੀ ਖੜਦਾ, ਅੱਜ ਨਹੀਂ ਖੜਦਾ। ਤੁਹਾਡੇ ਮੈਂ ਹੋਰ ਯਾਦ ਕਰਾਉਣਾ, ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਪੰਗਾ ਲਿਆ ਸਿੱਖਾਂ ਨਾਲ, ਉਹ ਉਹਨੂੰ ਤੋਰਤਾ ਨਾ ਸਹੀ ਸਰਦਾਰ ਬੇਅੰਤ ਸਿੰਘ ਨੇ, ਸਤਵੰਤ ਸਿੰਘ ਨੇ, ਕੇਹਰ ਸਿੰਘ ਨੇ, ਤੋਰਨ ਦੇ ਕਾਰਨ ਅਸੀਂ ਉਹ ਆ। ਜੇ ਕੋਈ ਪੰਜਾਬੀਆਂ ਲਈ ਕੁਝ ਕਰਕੇ ਦਿਖਾਉਂਦਾ, ਅਸੀਂ ਹੱਕ ਨਹੀਂ ਕਦੇ ਰੱਖਦੇ, ਤਾਂ ਹੀ ਉਹਦਾ ਸਰਬਜੀਤ ਸਿੰਘ ਖਾਲਸਾ ਜਿਤਾ ਕੇ ਦਿੱਲੀ ਬੈਠੂਗਾ, ਦੇਖੋਗੇ ਤੁਸੀਂ ਸਹੁੰ ਚੱਕਦਾ। ਦੂਜੇ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜਿਹਨੂੰ ਸਾਰਾ ਦੁਨੀਆ ਪਿੱਟਦੀ ਰਹੀ, ਖਾਲਿਸਤਾਨੀ ਆ ਜੀ, ਦੇਸ਼ ਤੋੜ ਦੂ, ਫਲਾਣਾ ਕਰ ਦੂ, ਉਹਨੂੰ ਵੀ ਇੱਕ ਨੰਬਰ ਤੇ ਪੰਜਾਬ 'ਚ ਵੋਟਾਂ 'ਚ ਜਿਤਾ ਕੇ ਤੋਰਿਆ।
ਉਹਨਾਂ ਦੀ ਕੀ ਭੂਮਿਕਾ ਰਹਿ ਸਕਦੀ ਹੈ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ? ਉਹਨਾਂ ਨੇ ਅਜੇ ਸਹੁੰ ਵੀ ਚੁੱਕਣੀ ਹੈ, ਪਰ ਲੱਗਦਾ ਕਿ ਇੱਕ ਵੱਖਰੀ ਤਰ੍ਹਾਂ ਦਾ ਬਿਰਤਾਂਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਗਾ, ਕਿਉਂਕਿ ਖਾਲਸਾ ਵਹੀਰ ਕੱਢੀ ਸੀ ਤੇ ਕਾਫੀ ਹੰਗਾਮਾ ਪੰਜਾਬ ਦੀ ਸਿਆਸਤ ਦੇ ਵਿੱਚ ਦਿਖਾਈ ਦਿੱਤਾ। ਲੱਗਦਾ ਕਿ ਇੱਕ ਵੱਡੀ ਸਿੱਖ ਲੌਬੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾ ਸਕਦੀ ਹੈ, ਪੰਜਾਬ ਦੇ ਸਿਆਸਤ ਦੇ ਵਿੱਚ ਨਵੀਂ ਤਰ੍ਹਾਂ ਦੀ ਸਿਆਸਤ ਦਾ ਆਗਾਜ਼ ਹੋ ਸਕਦਾ।
ਹਰੇਕ ਬੰਦਾ ਆਸ ਨਾਲ ਜਿਉਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਪਹਿਲਾ ਨਵਾਂ ਚਿਹਰਾ ਆਇਆ, ਦੁਨੀਆ ਨੌਜਵਾਨੀ ਤੁਰ ਪਈ ਪਿੱਛੇ, ਨਾਰਾ ਵੀ ਗੁਰੂ ਨੇ ਐਡਾ ਵਧੀਆ ਦਵਾਇਆ ਜਿਹਨੂੰ ਕੋਈ ਕੰਡਮ ਨਹੀਂ ਸੀ ਕਰ ਰਿਹਾ, ਕੰਡੈਮ ਨਹੀਂ ਸੀ ਕਰਦਾ। ਇਸੇ ਆਧਾਰ ਤੇ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਆਊਗਾ। ਹੁਣ ਤਾਂ ਐਮਪੀ ਸਾਹਿਬ ਆਉਣਗੇ ਨਾ, ਉਹ ਪਹਿਲਾਂ ਭਾਈ ਅੰਮ੍ਰਿਤਪਾਲ ਸੀ, ਹੁਣ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਆਉਣਗੇ, ਸਰਬਜੀਤ ਸਿੰਘ ਉਹਨਾਂ ਦੇ ਨਾਲ ਹੋਣਗੇ। ਸਾਰੀਆਂ ਟੀਮਾਂ ਸੋਚ ਵਿਚਾਰ ਕੇ ਅੱਗੇ ਸਟੈਪ ਪੱਟਣਗੀਆਂ ਤਾਂ ਕਿ ਲੋਕਾਂ ਨੂੰ ਪਿਆਰ ਨਾਲ ਨਾਲ ਲਾਉਣਾ, ਨਾ ਕਿ ਦੌੜਨ ਦੇਣਾ। ਤੁਸੀਂ ਆਪਣੇ ਆਪ ਦੇਖ ਲਓਗੇ, ਗੁਰੂ ਕਿਰਪਾ ਕਰੂਗਾ ਕਿ ਕਦੇ ਨਾ ਕਦੇ ਸਿੱਖਾਂ ਨੂੰ ਲੀਡਰ ਤਾਂ ਮਿਲੂਗਾ ਹੀ ਨਾ। ਅੱਜ ਤੱਕ ਲੀਡਰਲੈਸ ਸਿੱਖ ਰਹੇ ਨਹੀਂ, ਹੁਣ ਵੀ ਨਹੀਂ ਰਹਿਣਗੇ, ਸਹੀ ਰਾਹ ਨਿਕਲੂਗਾ, ਤੁਸੀਂ ਦੇਖ ਲਓ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਹਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਨਵੇਂ ਬਿਰਤਾਂਤ ਸਿਰਜਣ ਵੱਲ ਪੰਜਾਬ ਵਧਦਾ ਜਾ ਰਿਹਾ, ਸਿਆਸੀ ਪਾਰਟੀਆਂ ਵੱਖਰੇ ਤਰ੍ਹਾਂ ਦਾ ਮਾਹੌਲ ਸਿਰਜਣਗੀਆਂ। ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਬਣ ਕੇ ਮੈਦਾਨ 'ਚ ਆਏ ਤੇ ਹੁਣ ਐਮਪੀ ਬਣ ਕੇ ਆਪਣੀ ਪਰਫਾਰਮੈਂਸ ਦਿਖਾਣਗੇ, ਉਹ ਕਿਸ ਤਰ੍ਹਾਂ ਹਲਕੇ ਦੀ ਨੁਮਾਇੰਦਗੀ ਕਰਦੇ। ਤੇ ਇਸੇ ਦੇ ਨਾਲ ਕੁਲਵਿੰਦਰ ਕੌਰ, ਜਿਸ ਨੇ ਵੱਡਾ ਖੜਾਕ ਸੋਸ਼ਲ ਮੀਡੀਆ ਤੇ ਕੀਤਾ, ਸਿਆਸਤ ਦੇ ਵਿੱਚ ਕੀਤਾ, ਉਸ ਦਾ ਵੱਡਾ ਕਾਰਨ ਇਹ ਸੀ ਕਿ kangana ranaut ਨੇ ਜਿਸ ਭਾਸ਼ਾ ਦੀ ਵਰਤੋਂ ਕੀਤੀ ਉਹ ਪੰਜਾਬੀਆਂ ਦੇ ਦਿਲਾਂ ਤੇ ਜਾ ਕੇ ਲੱਗੀ, ਕਿਉਂਕਿ ਹਰ ਪੰਜਾਬੀ ਖਾਲਿਸਤਾਨੀ ਨਹੀਂ ਹੈ, ਹਰ ਪੰਜਾਬੀ ਅੱਤਵਾਦੀ ਨਹੀਂ ਹੈ। ਜਿਸ ਤਰ੍ਹਾਂ ਭਾਜਪਾ ਦੀ ਜਾਂ ਆਰਐਸ ਦੀ ਬੋਲੀ ਬੋਲਣ ਵਾਲੇ ਸਿਆਸਤਦਾਨ ਪੰਜਾਬੀਆਂ ਨੂੰ ਖਾਲਿਸਤਾਨੀ ਅੱਤਵਾਦੀ ਦੱਸਣਗੇ ਤਾਂ ਖੜਾਕ ਹੋਣਗੇ ਜ਼ਰੂਰ। ਇਸੇ ਕਰਕੇ ਰਵਨੀਤ ਸਿੰਘ ਬਿੱਟੂ ਦੀ ਐਂਟਰੀ ਜਿਹੜੀ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਤਾਂ ਵੇਖਣਾ ਹੋਵੇਗਾ ਕਿ ਭਾਜਪਾ ਦੇ ਕਿਸ ਤਰ੍ਹਾਂ ਦੇ ਦਾਅ ਪੇਚ ਰਵਨੀਤ ਸਿੰਘ ਬਿੱਟੂ ਦੇ ਮੋਢਿਆਂ ਤੇ ਰੱਖ ਕੇ ਖੇਡੇ ਜਾਂਦੇ ਆ ਤੇ ਕਿੰਨਾ ਕੁ ਸਫਲ ਹੁੰਦੀ ਆ ਭਾਜਪਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੁੰਦਾ ਵਿਖਾਈ ਦੇਵੇਗਾ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।